ये सिल्क आएगा, जो डबल डबल पश्मीना आता है ना, डबल साइन वाला, ये उसी में ही मतलब सिल्क में आया है सूट के भी।
ਅੱਛਾ, ਉਹ ਵਾਲਾ ਇਹ। ਇਹ ਜੋ ਡਬਲ ਪਸ਼ਮੀਨਾ ਆਉਂਦਾ ਸੀ ਨਾ ਬਾਈ, ਇਹ ਸਿਆਲਾਂ ਦੇ ਵਿੱਚ ਪਸ਼ਮੀਨੇ ਦੇ ਵਿੱਚ ਆਏ ਸੀਗੇ ਸੂਟ, ਇਹ ਉਹਦੇ ਵਿੱਚ ਹੀ ਸਿਲਕ ਦੇ ਵਿੱਚ ਨੇਗੇ ਤੇ ਇਹ ਬਹੁਤ ਨਾ ਟ੍ਰੈਂਡ ਦੇ ਵਿੱਚ ਰਹੇ ਨੇ, ਵਰਕ ਬਹੁਤ ਕਰਵਾਉਂਦੇ ਸੀ ਲੋਕ ਇਹਨਾਂ ਤੇ। ਤੇ ਇਹ ਉਹ ਵਾਲਾ ਗਾ ਤੇ ਇਹ ਸਿਲਕ ਦੇ ਵਿੱਚ ਆ, ਬਹੁਤ ਸੋਹਣਾ ਕੱਪੜਾ ਗਾ, ਮੁਲਾਇਮ ਵੀ ਆ ਤੇ ਬਹੁਤ ਪਿਆਰਾ ਗਾ।
ये क्रश में लीजा क्रश।
ਲੀਜਾ ਕ੍ਰਸ਼, ਆਹ ਦੇਖੋ ਲੀਜ਼ਾ ਕ੍ਰਸ਼ ਕਹਿੰਦੇ ਨੇ ਇਹਨੂੰ।
हाँ जी, इसके भी कलर मिल जाएगा।
ਤੇ ਇਹਦੇ ਵੀ ਬਾਈ ਕਹਿੰਦਾ ਬਹੁਤ ਰੰਗ ਨੇਗੇ। ਇਹ ਤੁਸੀਂ ਆਲ ਓਵਰ ਲੈਣਾ ਕਿੱਦਾਂ ਵੀ ਸਾਰੇ ਤਰ੍ਹਾਂ ਅਵੇਲੇਬਲ ਹੋ ਜਾਊਗਾ, ਇਹ ਚ ਕਲਰ ਮਿਲ ਜਾਣਗੇ ਤੁਹਾਨੂੰ।
सबकी थोड़ी सी ऐसे घुमा दो।
ਲਓ ਮੈਂ ਘੁਮਾਵਾਂ। ਤੁਸੀਂ ਉਹਦਾ ਕੰਟੈਕਟ ਨੰਬਰ ਬੋਲ ਦਿਓ ਵੀਰੇ ਇੱਕ ਵਾਰੀ।
अपना कॉन्टेक्ट नंबर है 9357461258।
ਓਕੇ, ਇਹ ਨੰਬਰ ਤੁਹਾਨੂੰ ਦੇਤਾ ਬਾਈ ਨੇ, ਇਹਨਾਂ ਦਾ ਕੰਟੈਕਟ ਆ।
ये अपना कॉन्टेक्ट नंबर है।
ਤੁਸੀਂ ਕਿਸੇ ਵੀ ਕੱਪੜੇ ਦਾ ਰੇਟ ਪੁੱਛਣਾ ਬਾਈ ਨੂੰ ਕੰਟੈਕਟ ਕਰ ਲਿਓ ਵੀਰੇ, WhatsApp ਕੁਛ ਵੀ ਕਰ ਲਿਓ ਤੇ ਤੁਹਾਨੂੰ ਜਵਾਬ ਮਿਲ ਜੂਗਾ। ਤੇ ਦੇਖੋ ਜਿਵੇਂ ਉਹ ਉੱਪਰ ਪਲੇਨ ਫੈਬਰਿਕ ਪਿਆ, ਉਹ ਵੀ ਬਹੁਤ ਸੋਹਣਾ ਗਾ, ਜਿਵੇਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਆ ਉਹ ਚੀਜ਼ਾਂ ਚੱਲਦੀਆਂ ਨੇ ਜਿਹੜੀਆਂ ਸਾਰੀਆਂ।
ਸਿਲਾਈ ਵੀ ਕਰਾ ਕੇ ਦੇ ਦਿੰਦੇ ਹੋ? ਜੇ ਮੰਨ ਲਓ ਕੋਈ ਸਾਈਜ਼ ਭੇਜ ਦੇ ਤੁਹਾਡੇ ਕੋਲੇ, ਸਿਲਾਈ ਕਰਕੇ ਦੇ ਦੋਗੇ?
सिलाई भी हाँ हाँ करा देंगे, हाँ हाँ सब कुछ।
ਸਿਲਾਈ ਦਾ ਵੀ ਬੋਲਦੀ ਨਾਲ ਉਹ ਕਹਿੰਦੇ
ਹਾਂ, ਸਟਿਚਿੰਗ ਵਗੈਰਾ ਕਿਸੇ ਨੇ ਕਰਾਉਣਾ ਹੋਵੇ, ਜਿਵੇਂ ਕੋਈ ਡਰੈਸ ਸੂਟ ਹਨਾ, ਕੋਈ ਬਾਹਰਲੇ ਜਿਵੇਂ NRI customer ਹੁੰਦੇ ਨੇ, ਤੇ ਉਹ ਬਾਈ ਹੁਣੀ ਕਹਿੰਦੇ ਵੀ ਸਟਿਚਿੰਗ ਵੀ ਅਵੇਲੇਬਲ ਅਸੀਂ ਕਰਵਾ ਦਾਂਗੇ, ਸਟਿਚਿੰਗ ਵਾਲਾ ਕੰਮ ਵੀ ਹੋ ਜਾਊਗਾ।
और भी हो जाएगा,
ਤੇ ਬਹੁਤ ਸੋਹਣਾ ਪਲੇਨ ਫੈਬਰਿਕ ਡਾਈਏਬਲ ਜਿੱਦਾਂ ਦਾ ਤੁਸੀਂ ਲੈਣਾ, ਜਿਵੇਂ ਉਹ ਪਏ ਨੇ ਸਾਰੇ ਡਾਈਏਬਲ ਹੋ ਜਾਣਗੇ। ਵੈਰਾਈਟੀ ਬਹੁਤ ਪਈ ਹੈਗੀ। ਟਾਈ ਡਾਈ ਜਿਵੇਂ ਆਹ ਦਿਖਾਏ ਸੀ ਤੁਹਾਨੂੰ, ਬਹੁਤ ਸੋਹਣੇ ਦੇਖੋ। ਆਹ ਇਹ ਫੈਂਡੀ ਸਿਲਕ ਦੇ ਵਿੱਚ ਹੀ ਵਰਕ ਹੈਗਾ, ਕਿੰਨਾ ਪਿਆਰਾ ਲੱਗਦਾ ਦੇਖ। ਇਹਦੇ ਵਿੱਚ ਕਲਰ ਕਿੰਨੇ ਸੋਹਣੇ ਸੋਹਣੇ ਨੇ, ਜਿਵੇਂ ਆਹ ਹੋ ਗਿਆ, ਆਹ ਕਲਰ ਹੋ ਗਿਆ, ਆਹ ਮਹਿਰੂਨ ਪਿੰਕ ਹੋ ਗਿਆ, ਤੇ ਆਹ ਪਏ ਨੇਗੇ।
ਲੋਕਾਂ ਨੂੰ ਵੀ ਪਸੰਦ ਆ, ਵਿੱਚ ਲੋਕ ਲੈਣ ਆ ਜਾਂਦੇ ਨੇ।
और भी दिखा देंगे,
ਕਈ ਵਾਰ ਰੇਟ ਘੱਟ ਹੋਵੇ, ਚੀਜ਼ ਵਧੀਆ ਹੋਵੇ।
और भी दिखा देंगे सारी चीज़ें।
ਇਹ ਤਾਂ ਵਿਆਹ ਸ਼ਾਦੀ ਵਾਲਾ, ਇਹ ਤਾਂ ਵਿਆਹ ਸ਼ਾਦੀ ਵਾਲਾ ਆ ਗਿਆ ਲਗਭਗ।
और भी बहुत है अपने आइटम। हाँ थोड़ा कट रेट में मिल जाएगा, जैसे कि आपको और दिखाता हूँ, प्रिंट में दिखा दूँ, जैसे कि प्रिंटिंग आ जाएगी, ये वाली रुपये की रेंज में आ जाएगा, कम रेट में है।
ਹਾਂ ਹਾਂ, ਪ੍ਰਿੰਟ ਤੇ
ਹਾਂ, ਇਹ ਵੀ ਚੀਜ਼ ਸੋਹਣੀ ਹੈ।
ਇਹ ਆ ਵੀ ਸਪੈਸ਼ਲ ਜਿਵੇਂ ਦੁਕਾਨ ਤੇ ਤੁਹਾਡੇ ਘੱਟ ਰੇਟ ਵਧੀਆ ਮਿਲ ਜੇ।
ਹਾਂ, ਇਹ 400 ਰੁਪਏ ਦਾ ਸੂਟ ਆ ਕਹਿੰਦੇ। ਇਹ ਕੱਪੜਾ ਕੀ ਹੈ ਬਾਈ?
ये लेजर के ऊपर आएगा,
ਕੱਪੜਾ ਬਹੁਤ ਸੋਹਣਾ ਗਾ। 5 ਮੀਟਰ ਸੂਟ ਆ, 400 ਦਾ ਸੂਟ ਆ ਇਹ 5 ਮੀਟਰ।
सॉफ्ट आएगा। हाँ बाकी प्रिंट और भी है इसके, ये प्रिंट लगे
ਤੇ ਇਹ ਕੱਪੜਾ ਬਹੁਤ ਸੋਹਣਾ ਬਾਈ, ਦੇਖੋ ਤੁਸੀਂ ਹੱਥ ਦੇ ਪਤਾ ਹੀ ਲੱਗਦਾ ਹੋਊ ਤੁਹਾਨੂੰ। ਤੇ ਇਹਦੇ ਵਿੱਚ ਕਲਰ ਨੇਗੇ,
कलर ये लगे हैं इसके, और भी कलर है इसके नीचे हैं
ਹਾਂ ਉਹ ਸਾਰੇ ਰੰਗ ਨੇ ਦੇਖੋ ਇਹਦੇ ਵਿੱਚ ਬਹੁਤ ਸਾਰੇ ਕਲਰ ਨੇ ਹੋਰ ਵੀ। ਤੇ 400 ਰੁਪਏ ਦਾ ਸੂਟ ਆ, 5 ਮੀਟਰ ਦੀ ਕੱਟ ਆਊਗੀ, ਕੋਈ ਸ਼ਿਕਾਇਤ ਨਹੀਂ ਆਉਣੀ ਕੱਪੜੇ ਦੀ।
कलर,
ਕਿੰਨਾ ਪਿਆਰਾ ਦੇਖੋ ਇਹ ਵੀ ਸੂਟ, ਬਹੁਤ ਸੋਹਣਾ ਸੂਟ ਹੈ ਇਹ ਵੀ। ਜਿਵੇਂ ਤੁਸੀਂ ਡਿਜ਼ਾਈਨ ਵਗੈਰਾ ਕਰਵਾ ਕੇ ਬਣਾਓਗੇ, ਇਹੀ ਸੂਟ ਤੁਹਾਡਾ ਬਹੁਤ ਮਹਿੰਗਾ ਲੱਗਣ ਲੱਗ ਜੂਗਾ।
बहुत नाइस चीज है।
ਹਾਂਜੀ, ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ।
ਆ ਬਈ ਮੋਨਾ ਜੀ ਇਹਦੇ ਵਿੱਚ ਤਾਂ ਉਹ ਜਿਹੜਾ ਬੈਠਾ
ठीक है, नीचे लेने सामने।
ਹਾਂ, ਸਾਡਾ 10 ਸਾਲ ਹੋ ਗਏ, ਤੈਨੂੰ ਤਾਂ ਪਤਾ ਸਾਡਾ ਕੱਪੜੇ ਦਾ ਕੰਮ।
और
ਇਹਨੂੰ ਕਲਰ ਹੋ ਜਾਂਦਾ?
हाँ जी, सबका कलर होगा। पट्टी है डिजाइन, चनून का दुपट्टा लेना हो तो चनून का 250 300 वाली।
ਕਿੰਨੇ ਦਾ ਇਹ?
150 की सेल में है।
ਇਹ ਸ਼ਰਿੰਕ ਹੋ ਜਾਂਦਾ?
नहीं जी, श्रिंक नहीं होगा।
ਪੱਕੀ ਗੱਲ ਆ?
श्रिंक होएगा तो माड़ा मोटा होगा जी, ये 250 बदी है।
ਫਿਰ ਤੁਸੀਂ ਕਹਿੰਦੇ ਹੁੰਦਾ ਨਹੀਂ, ਨਾਲੇ ਕਹਿੰਦੇ ਹੋਊਗਾ।
प्योर का माड़ा मोटा होता है जी। मैं बद दे दूँगा आपको, जितना होएगा उतना बद दे दूँगा। खान से कटिंग करा के ले लो जी, यही रेट है। सारी वैरायटी मिल जाएंगी अंदर से देख लो।
ਇਹ ਨਾ ਮੈਨੂੰ ਡਾਊਟ ਆ ਵੀ ਇਹਦੇ ਆਹ ਚੜਦਾ ਨਹੀਂ ਕਲਰ।
कलर सब पे चढ़ेगा जी, जो वाइट होगा ना, जो गोल्डन होएगा ना, जैसे उस पर नहीं होएगी डाई गोल्डन पे।
ਹਾਂ, ਇਹਦੇ ਤੇ ਤਾਂ ਹੋਊਗਾ।
हाँ जी, इस पर वाइट पे डाई होगी।
ਇਹ ਦੇਖੋ, ਟੋਕਦਾ ਨਹੀਂ ਇਹ।
कुछ नहीं है जी, फ्रेश की पत्ती 2.5 मीटर से भी बदी है।
ਲੈ ਲਓ ਇਹ ਤਾਂ ਕਰੋ। ਇਹ ਵੱਡਾ ਲੱਗਦਾ ਮੈਨੂੰ। ਹੋਰ ਨਹੀਂ ਦੁਪੱਟੇ ਹੈਗੇ ਕੋਈ?
सारी वैरायटी मिल जाएगी अंदर आके देखो।
ਇਹ ਨਹੀਂ, ਵੈਸੇ ਪੁੱਛਦੀ ਹਾਂ ਮੈਂ।
इसी रेट में बम्बर का और गेंजा सेल होती है हमारे पास, जॉर्जेट होता है।
ਬੰਬਰ ਕਾ ਕਿਹੋ ਜਿਹਾ ਚੈੱਕ ਕਰੀਏ? ਦੁਪੱਟੇ ਹੀ ਨੇ ਇੱਥੇ ਜੀ। ਮੈਂ ਉਹਨੂੰ ਦੇਖ ਕੇ ਪਹਿਲਾਂ ਵੀ ਅਸੀਂ ਤੁਹਾਡੀ ਦੁਕਾਨ ਤੋਂ ਸ਼ਾਇਦ ਲੈ ਕੇ ਗਏ।
हाँ जी, पहले भी दुपट्टे ले बम्बर का दुपट्टा।
ਇਹ ਕਾਹਦਾ ਦੁਪੱਟਾ? ਇਹ ਜਾਰਜਟ ਕਹਿੰਦੇ ਇਹਨੂੰ?
हाँ जी, जॉर्जेट मसलिन मिल जाएगी सॉफ्ट वाली।
ਅੱਛਾ। ਮਛਲੀ ਨਹੀਂ, ਉਹ ਦਿਖਾਓ, ਚਨੂਨ ਦਿਖਾਓ।
चलो दिखाऊं ये चीज़ आप और दुकान से लोगे ना 250-300 की मिलेगी।
ਇਹ ਚਨੂਨ ਖਰਾਬ ਉਹ ਤੇ ਸ਼ਰਿੰਕ ਨਾ ਹੋਵੇ ਬਸ ਇਹ।
माड़ा मोटा तो होता है जी, मैं आपको कपड़ा जितना होएगा ना उतना बच दे दूँगा।
ਵੱਧ ਦਊਂਗੇ।
हाँ जी, और गेंजा भी मिल
ਔਰਗੈਂਜਾ ਦਿਖਾਓ ਵੀਰੇ। ਇੱਥੇ ਓਨਲੀ ਦੁਪੱਟੇ, ਓਨਲੀ ਦੁਪੱਟੇ ਨਹੀਂ, ਵੈਸੇ ਸੂਟ ਵੀ ਨੇ, ਪਰ ਜ਼ਿਆਦਾ ਦੁਪੱਟਿਆਂ ਦਾ ਕੰਮ ਹੈ ਇਹਨਾਂ ਦਾ।
सब चीज़ है जी, डाई करा लो चाहे आप पहन करा लो।
एक चीज़ें मिल जाएगी आपको और गंजा ये भी 150 में देंगे।
ਇਹ ਵੀ ਔਰਗੈਂਜਾ।
बहुत प्यारी चीज़ देंगे, और भी वैरायटी मिल जाएगी हमारे पास आई।
ਹੋਰ ਕਿਹੜੀ ਵੈਰਾਈਟੀ ਦਿਖਾ ਦਿਓ ਜਿਹੜੀ ਹੈਗੀ ਆ ਦੁਪੱਟਿਆਂ ਦੇ ਵਿੱਚ।
एक चीज़ें मिल जाएगी आपको, देखो इस तरह की चीज़ गोल्डन बने हुए देखो,
ਇਹਨੂੰ ਡਾਈ ਨਹੀਂ ਹੁੰਦਾ ਆਹ ਵਾਲੇ ਗੋਲਡ ਹੋਏਗੀ।
ये डाई होएगी जी, ये चीज़ डाई होएगी पट्टी वाली जो गोल्ड। एक चीज़ें मिलेगी देखो दुपट्टे की वैरायटी, ये भी 150 में देंगे। एक चीज़ें मिलेंगे आपको।
ਇਹਦੇ ਗੋਲਡਨ ਨੂੰ ਤਾਂ ਕਲਰ ਨਹੀਂ ਨਾ ਹੋਣਾ।
नहीं, गोल्डन तो ऐसे रहता है जी, क्योंकि ये तो डिजाइन है।
लाइन वाली मसलिन देखो।
ਆ ਕੀ ਲੱਗਿਆ ਹੋਇਆ?
देखो जी, ये तो दिखा रहे हैं आपको, अगर लोगे तो साफ देंगे फ्रेश।
ਇਹ ਤਾਂ
एक ये वाली मसलिन मिलेगी आपको 250-300 से कम नहीं मिले। बैठ जाओ आप।
ਨਹੀਂ, ਬਸ ਵੀਰੇ, ਅੱਗੇ ਜਾਂਦੇ ਹਾਂ ਅਸੀਂ।
आपको इस तरह की देखो जी, ये भी मसलिन मिलेगी आपको 150 रुपये में।
ਆ ਸਾਰੇ ਦੁਪੱਟੇ ਨੇ ਬਾਈ, ਚੈੱਕ ਕਰ ਮੈਂ ਲਿਆ ਕੈਮਰਾ ਕਰ।
बहुत प्यारी मसलिन है, प्योर कॉटन है जी।
ਕੋਈ ਗਾਰੰਟੀ ਫਰੰਟੀ ਹੈਗੀ?
गारंटी है जी, डाई ना हो वापस।
ਠੀਕ ਹੈ। ਛਿੱਜਣ ਦੀ?
यार ये पहली बात है, ये चीज कॉटन होती है। ये ऑर्गेन्जा मिलेगा आपको, ये भी 150 में देंगे। बहुत प्यारी चीज़ है कि विस्कोस वाला ऑर्गेन्जा है बढ़िया प्योर में। और इस तरह की हमारे पास सब वैरायटी होती है।
ਬਰਬਰੀ, ਬਰਬਰੀ ਦੇਖੋ ਜੀ, ਜਿਹੜਾ ਵੀ ਦੁਪੱਟਾ ਲੈਣਾ ਇੱਥੋਂ 150-150 ਦਾ ਮਿਲੂਗਾ ਤੁਹਾਨੂੰ, ਤੇ ਆਮ ਦੁਕਾਨਾਂ ਤੇ ਬਹੁਤ ਮਹਿੰਗੇ ਦੁਪੱਟੇ ਨੇ।
ये मिलेगी बरबरी 250 रुपये का दुपट्टा, वैसे तो 350 के इसके रेट है, हमारे पास 250 रुपये का है।
ਇਹ ਪਿਓਰ ਬਰਬਰੀ ਆ, ਸ਼ਰਿੰਕਿੰਗ ਹੋਊਗੀ।
हाँ जी, प्योर बरबरी है, श्रिंक नहीं होएगी बिल्कुल भी। ये देखो इसका पना ही बड़ा है, बरबरी का दुपट्टा ये देखो।
250 ਦਾ ਦੁਪੱਟਾ ਦੇਖੋ ਇੱਥੇ ਬਰਬਰੀ ਦਾ, 500-500 ਦਾ ਬੋਲਦੇ ਨੇ ਦੁਕਾਨਾਂ ਦੇ ਉੱਤੇ।
एक चीज़ आपको ये मिल जाएगी टेबी, ये भी आपको 250 में देंगे।
ਹਾਂ
ये बहुत प्यारी चीज़ है, प्योर टेबी है।
ਹਾਂ, ਇਹ ਵੀ ਬਹੁਤ ਸੋਹਣੀ ਚੀਜ਼। ਇਹ ਸਿਰ ਤੇ ਘੱਟ ਖੜੂਗੀ ਮੈਨੂੰ ਲੱਗਦਾ ਹਨਾ।
नहीं जी, सिर्फ तो खरीदने वाली है। एक ये फुल
ਇਹ ਖੜ
इसमें मावा होता है जी, डाई के बाद सॉफ्ट हो जाएगी।
चनून मिलेगी आपको, बाजार के रेट 1250 रुपये की, हमारे पास 650 रुपये की है।
ਫੁੱਲ ਚਨੂਨ ਆ ਇਹ।
हाँ जी, फुल चनून है, गारंटी के साथ में
ਦੇਖੋ ਜੀ, ਫੁੱਲ ਚਨੂਨ। ਹਾਂ, ਸੱਚੀ ਗੱਲ ਹੈ, 1200-1300 ਦਾ ਦੁਪੱਟਾ ਮਿਲਦਾ, ਕਿਸੇ ਪਾਸਿਓਂ ਤਾਂ 1500 ਦਾ ਵੀ ਮਿਲਦਾ, ਪਰ ਇਹਨਾਂ ਕੋਲੋਂ 650 ਦਾ, 650 ਦਾ ਕਹਿੰਦੇ ਨੇ ਇਹ।
जी, 650 का लगेगा हमारे।
ਦੇਖ ਲਓ, ਬਹੁਤ ਬਹੁਤ ਸੋਹਣੀ ਚਨੂਨ ਆ ਬਾਈ ਇਹ, ਬਹੁਤ ਪਿਆਰੀ ਚਨੂਨ ਆ, ਓਰੀਜਨਲ ਚਨੂਨ ਹੁੰਦੀ ਹੈ ਜਿਹੜੀ।
बहुत प्यारी चीज़ है। एक चनून बाजार के रेट 550
ਇਹ ਕਿਹੜੀ ਕਿਹੜੀ ਚਨੂਨ ਹੈ?
ਇਹ ਸ਼ਿਮਰ ਚਨੂਨ, ਇਹ ਚ ਸ਼ਾਈਨ ਹੋਊਗੀ, ਸ਼ਿਮਰ ਚਨੂਨ ਆ ਇਹ।
रुपये की है, शिमर चनून होगी जी। जैसे कलर कराओगे ना वैसे कलर की शाइनिंग आएगी इस पर सूटों में।
ਦੇਖੋ, ਬਹੁਤ ਸੋਹਣਾ ਦੁਪੱਟਾ ਹੈ ਵੀ। ਪਹਿਲਾਂ ਵੀ ਅਸੀਂ ਲੈ ਕੇ ਆਉਂਦੇ ਹੁੰਦੇ ਹਾਂ ਇਸੇ ਦੁਕਾਨ ਤੋਂ ਬਾਈਆਂ ਕੋਲੋਂ।
बाकी इस तरह के वर्क वाले आपको चुनून में मिल जाएंगे 350-300 रुपये के दुपट्टे, बाजार के रेट 600 650 के हैं।
ਹਾਂ, ਹਰੇਕ ਤਰ੍ਹਾਂ ਦਾ ਵਰਕ, ਜਿਵੇਂ ਆਹ ਵਰਕ ਹੈ, ਇਦਾਂ ਦੇ ਵੀ ਦੁਪੱਟੇ ਤੁਹਾਨੂੰ ਸਾਰੇ ਮਿਲ ਜਾਣਗੇ ਇੱਥੇ।
ये प्योर चुनून मिलेगी
ਇਹ ਕਿੰਨੇ ਦਾ?
ਇੱਕ
350 रुपये का सिर्फ। इसमें
ਆਪਣੇ ਦੁਕਾਨਾਂ ਤੇ ਨਹੀਂ ਦਿੰਦੇ ਇਹ 350 ਦਾ।
आपको डिजाइन मिल जाएंगे 6।
ਆ ਤੇ ਵਰਕ ਵੱਡਾ ਲੈ ਲਓ, ਛੋਟਾ ਲੈ ਲਓ, ਕਿੱਦਾਂ ਦਾ ਵੀ ਲੈ ਲਓ, ਹਰੇਕ ਤਰ੍ਹਾਂ ਦਾ ਵਰਕ ਮਿਲੂਗਾ।
ये देखो जी,
ਦੇਖੋ, ਕਿੱਦਾਂ ਦਾ ਵੀ ਵਰਕ ਲੈ ਲਓ ਤੁਸੀਂ, ਹਰੇਕ ਤਰ੍ਹਾਂ ਦੀ ਬੂਟੀ ਮਿਲੂ, ਵੱਡੀ ਛੋਟੀ। ਪਿਓਰ ਚਨੂਨ ਆ ਇਹ ਬਾਈ ਸਾਰੇ। ਦੇਖੋ,
लो जी। बाजार में खीन खाब चाहिए आपको, रेट 750 रुपये का, हमारे पास 550 में
ਖੀਨ ਖਾਬ ਦਾ ਕੀ ਰੇਟ ਆ? 550 ਦਾ ਸੂਟ ਆ ਖੀਨ ਖਾਬ ਦਾ, ਜਿਹੜਾ ਮਰਜ਼ੀ ਲੈ ਲਓ।
मसलिन मिल जाएगी। रेट बाजार के 750 हमारे पास 500 रुपये का है। बरबरी मिल जाएगी बाजार के 700-800 रुपये के, हमारे पास 500 रुपये में, प्योर बरबरी।
500 ਚ ਬਰਬਰੀ, 500 ਚ ਖੀਨ ਖਾਬ ਇਹਨਾਂ ਕੋਲੇ। ਦੇਖੋ ਕਿੰਨੇ ਕਲਰ, ਦੇਖੋ ਕਿੰਨੇ ਪਿਆਰੇ ਨੇ ਬਾਈ, ਖੀਨ ਖਾਬ ਦੇ ਕਲਰ ਬਹੁਤ ਸੋਹਣੇ ਨੇ।
ਆ ਕੀ ਆ? ਚਮਕੀ ਜਾਂਦਾ ਬਹੁਤ।
ये जिम्मी चू होएगी जिम्मी चू।
ਹੈ।
ਜਿੰਮੀ ਚੂ ਦਿਖਾਇਓ ਜਿੰਮੀ ਚੂ।
ਚਮਕਦਾ ਤੇ
लो जी, ये मिलेगी फैंडी कपड़ा।
ਹਾਂ, ਫੈਂਡੀ ਬਹੁਤ ਟ੍ਰੈਂਡ ਦੇ ਵਿੱਚ ਆ।
बाजार के रेट 700 रुपये 600 रुपये का, हमारे पास 500 रुपये में 6.5 मीटर कपड़ा मिलेगा। बहुत प्यारी चीज़ है।
500। ਜਿੰਮੀ ਚੂ ਦੇਖੋ, ਜਿਮ
जिम्मी चू 500 रुपये का जिम्मी चू का।
5 ਮੀਟਰ
ये 3.5 मीटर आएगा जी, पन्ना इसका बड़ा है।
ਵੱਡੇ ਪਨੇ ਕਾ।
ये देखो
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਚਮਕੀ ਬਹੁਤ ਜਾਂਦਾ ਤਾਂ
ਵੱਡੇ ਪਨੇ ਦਾ ਜਿੰਮੀ ਚੂ ਆ ਇਹ।
शाइनिंग इसका नाम होता है जी, जिम्मी चू ताई बोलते हैं।
ਠੀਕ।
बहुत प्यारी चीज़ है जी। पहले हैंड वर्क करा सकते हो कितना है भी आप।
ਇਨਸਾਨ ਸ਼ੂਨ ਨੂੰ ਪਾਉਣਾ, ਪਾਰਟੀ ਪੂਰਟੀ ਤੇ ਠੀਕ ਹੈ ਇਹ।
ਕੁੜਤਾ ਪਜਾਮਾ
ਕੁੜਤਾ ਪਜਾਮਾ ਕਿਉਂ ਲੇਡੀ
नहीं नहीं, ये देखो, ये कलर मिल जाएंगे आपको इस तरह की चीज़।
ਜਿੰਮੀ ਚੂ ਚ ਦੇਖੋ ਜੀ, ਸਾਰੇ ਕਲਰ ਨੇ ਜਿੰਮੀ ਚੂ ਚ। ਤੁਸੀਂ ਬਾਟਮ ਬਣਾਉਣੀ ਹੈ ਜਿਵੇਂ, ਬਹੁਤ ਸੋਹਣੀ ਚੀਜ਼ ਹੈ।
ਜਾਗੋ ਜੁਗੋ ਤੇ ਪਾਉਣ ਨੂੰ ਰਾਤ ਨੂੰ
ਹਾਂ,
ਠੀਕ ਹੈ।
और लाइनिंग वगैरह चाहिए, लाइनिंग मिल जाएगी।
ਆ ਸਾਰੇ ਪਿੱਛੇ ਨਾ ਮੇਰੇ ਜਿਹੜੇ ਪਏ ਨੇ ਆਹ ਦੁਪੱਟਿਆਂ ਦੇ ਢੇਰ ਨੇ ਆ ਸਾਰੇ।
फुल वेल की लाइनिंग होएगी हमारे पास
ਤੇ ਤੁਸੀਂ ਹਰੇਕ ਤਰ੍ਹਾਂ ਦਾ ਬਾਈ ਦੇਖੋ, ਆ ਦੇਖੋ, ਆ ਸਾਰੇ ਦੁਪੱਟੇ ਨੇ, ਤੁਸੀਂ ਕਿਵੇਂ ਦਾ ਵੀ ਲੈ ਲਓ।
ਤੇਰੀ ਹੈ ਸਾਰਾ। ਆ ਵੀ ਦੁਪੱਟੇ ਨੇ
ਇਹਦੇ ਵਿੱਚ ਆਪਣਾ ਚਨੂਨ ਦੇ ਵਿੱਚ 250-300 ਦਾ ਹੱਦ। ਤੇ ਬਹੁਤ ਸੋਹਣੇ ਦੁਪੱਟੇ ਨੇ, ਵੈਰਾਈਟੀ ਬਹੁਤ ਸੋਹਣੀ ਹੈ ਬਾਈ ਹੁਣੀਆਂ ਕੋਲੇ।
ਨਾ, 500-600 ਦਾ ਵੀ ਹੈਗਾ ਵਧੀਆ।
ਇੱਕ
ਅੱਛਾ,
जी।
ਫੁੱਲ ਪਿਓਰ ਕਾ ਦੁਪੱਟਾ, ਫੁੱਲ ਪਿਓਰ ਕਾ ਦਿਖਾਏ।
बढ़िया फुल प्योर नहीं मिलेगी जी अभी फिलहाल, फुल प्योर होती है वो क्या नाम है, कस्टमर कम मांगते हैं इसलिए लेके नहीं आते।
ਨਹੀਂ ਮਿਲੇਗੀ? ਕਿਉਂ ਨਹੀਂ ਮਿਲਦੀ ਫੁੱਲ ਪਿਓਰ?
महंगा होता है ना ये, थोड़ा कम से ले।
650 700 के दुपट्टे होते
ਅੱਛਾ, ਲੈਂਦੇ ਨਹੀਂ, ਬੁਟੀਕ ਵਾਲੇ ਤਾਂ ਲੈ ਲੈਂਦੇ ਆ।
बुटीक वाले तो ले लेते हैं, बुटीक वाले।
ਕਿਹਨੂੰ ਛੱਡ ਦਿੰਦੀ ਆ
ਸੂਟਾਂ ਨੂੰ ਵੀ ਚਲਾਉਣ ਵਾਲੇ ਬਹੁਤ ਪਏ ਨੇ, ਜੀ ਨਹੀਂ ਘਟਦਾ।
ਹੈਗਾ ਬਣਿਆ ਹੋਇਆ ਹੈਗਾ,
ये बॉयल होएगा।
ਬਣਾਊਗਾ, ਬਣਾ ਕੇ ਦੇਊ।
ਬਣਾਇਓ।
ਉਹਦੇ ਵਾਲਾ ਇਹ ਲਿਖਵਾ ਕਰਾਂ ਯਾਰ।
सही है।
जी।
This is West one West बूटा।
हाँ तारीख ले हाँ।
मजे खा ले अपने, हम तो फ्री में खाएं पैसा है नहीं भाई।
हाँ एसी निकाल दी भाई।
ऐसी इससे भी बढ़िया।
अरे बस एसी और बढ़िया नहीं है।
बिरयानी यार छक्के कर ले भाई।
ਅੱਛਾ, ਉਹ ਕਰ ਦਿੰਦੀ ਤਾਂ ਮੈਨੂੰ ਆਪਦੇ ਵਾਲਾ ਦੇ ਦੇ।
यूट्यूब पे डालते हो भाई ये वीडियो सब है ना आप?
ਡਾਲ ਦਾਂਗੇ।
सही।
ब्लॉग बनाते हैं।
हमारी दुकान की भी बना लो।
ਕਾਹਦੀ ਦੁਕਾਨ ਆ?
कपड़े की।
ਕਿੰਨੇ ਦੀ ਆ ਇਹ?
जी।
ਹੋਰ ਲਈਏ ਇੱਕ?
ਹਾਂ,
ਇੱਕ ਹੋਰ ਦੇ ਦੇ ਯਾਰ।
ਕਿੰਨੇ ਦਾ?
20 ਦਾ।
ਜੱਟਾਂ ਦੇ ਖੇਤਾਂ 'ਚ ਹੀ ਆਉਂਦੀਆਂ ਨੇ ਇਹ ਵੀ, ਹਨਾ ਬਾਈ?
ਇਹ ਤਾਂ ਜਾਂ ਹਾਂ, ਇਹ ਤਾਂ ਹਲੇ ਰੇੜੀ ਵਾਲਾ, ਜੇ ਹੋਰ ਕਿਤੋਂ ਲਵਾਂਗੇ ਤਾਂ ਇਦੋਂ 50 ਦੀ ਹੋ ਜੂਗੀ, ਹੈ ਨਾ?
ਕਿੱਥੋਂ ਲੈਣੀ ਹੋ?
एक इससे भी बढ़िया।